DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਗੁਰਦਾਸਪੁਰ ਸਿਵਲ ਹਸਪੀਟਲ ਤੋਂ ਇਹ ਖਬਰ। ਤੁਹਾਨੂੰ ਦੱਸ ਦਈਏ ਕਿ ਕਲਕੱਤਾ ਦੇ ਵਿੱਚ ਹਸਪੀਟਲ ਦੇ ਵਿੱਚ ਇੱਕ ਟ੍ਰੇਨੀ ਡਾਕਟਰ ਦੇ ਨਾਲ ਪਹਿਲਾਂ ਬਲਾਤਕਾਰ ਤੇ ਉਸ ਤੋਂ ਬਾਅਦ ਉਸ ਦੀ ਹੱਤਿਆ ਕਰ ਦੇਣਾ ਜਿਹੜਾ ਆ ਲੋਕਾਂ ਦੇ ਰੌਂਗਟੇ ਖੜੇ ਕਰ ਚੁੱਕਾ ਹੈ। ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਜਦੋਂ ਸਾਡੇ ਪੱਤਰਕਾਰਾਂ ਨੇ ਗੁਰਦਾਸਪੁਰ ਦੇ ਹਸਪੀਟਲ ਦੇ ਵਿੱਚ ਰਾਤ ਦੇ ਸਮੇਂ ਛਾਪਾ ਮਾਰਿਆ ਤਾਂ ਉੱਥੇ ਦੇਖਣ ਨੂੰ ਮਿਲਿਆ ਕਿ ਬਿਲਕੁਲ ਸਨਾਟਾ, ਰਾਤ ਦੇ ਹਨੇਰੇ ਦੇ ਵਿੱਚ ਡਰਾਉਣੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਸਿਕਿਉਰਿਟੀ ਜਿਹੜੀ ਹੈ ਨਹੀਂ ਨਜ਼ਰ ਆ ਰਹੀ। ਇੱਥੋਂ ਦੀਆਂ ਮਹਿਲਾਵਾਂ ਜਿੰਨੀਆਂ ਵੀ ਡਾਕਟਰ ਜਾਂ ਸਟਾਫ ਨਰਸਸ ਜਾਂ ਜਿੰਨੇ ਵੀ ਵਾਰਡਨ ਮਹਿਲਾਵਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਇੱਕ ਸਹਿਮ ਦੇ ਵਿੱਚ ਕੰਮ ਕਰ ਰਹੀਆਂ ਨੇ। ਤੇ ਉਹਨਾਂ ਦੇ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਰਾਤ ਦੇ ਸਮੇਂ ਇੱਕ ਵਾਰਡ ਤੋਂ ਦੂਸਰੀ ਵਾਰਡ ਦੇ ਵਿੱਚ ਜਾਣ ਤੇ ਬਹੁਤ ਜ਼ਿਆਦਾ ਡਰ ਲੱਗਦਾ ਆ, ਕਿਉਂਕਿ ਬਹੁਤ ਸਾਰੇ ਜਿਹੜੇ ਅਟੈਂਡੈਂਟ ਨੇ, ਜਿਹੜੇ ਮਰੀਜ਼ ਦੇ ਨਾਲ ਅਟੈਂਡੈਂਟ ਆਏ ਹੁੰਦੇ ਆ, ਉਹ ਕਈ ਤਰ੍ਹਾਂ ਦੇ ਕਮੈਂਟ ਕਰਦੇ ਨੇ। ਕਈ ਅਟੈਂਡੈਂਟ ਜਿਹੜੇ ਨੇ ਉਹ ਸ਼ਰਾਬ ਪੀ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਵੀ ਦੇ ਜਾਂਦੇ ਨੇ, ਜਿਨ੍ਹਾਂ ਦੇ ਕਰਕੇ ਜਿਹੜਾ ਆ ਅਸੀਂ ਪੂਰੀ ਰਾਤ ਜਿਹੜਾ ਸਹਿਮ ਦੇ ਵਿੱਚ ਹੀ ਕੱਢਦੇ ਹਾਂ। ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਸਿਕਿਉਰਿਟੀ ਨੂੰ ਲੈ ਕੇ ਸਿਰਫ ਤੇ ਸਿਰਫ ਗੁਰਦਾਸਪੁਰ ਦੇ ਵਿੱਚ ਇੱਕ ਹੀ ਮੁਲਾਜ਼ਮ ਨੇ, ਲੋੜ ਪੈਣ ਤੇ ਉਹਨਾਂ ਨੂੰ ਬੁਲਾਇਆ ਜਾਂਦਾ ਆ, ਪਰ ਜੇਕਰ ਜ਼ਿਆਦਾ ਮਾਮਲਾ ਵਿਗੜ ਜਾਏ ਤੇ ਇੱਕ ਮੁਲਾਜ਼ਮ ਵੀ ਕੀ ਕਰੇਗਾ। ਜਦੋਂ ਸਾਡੇ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਕਿ ਸਿਕਿਉਰਿਟੀ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਘੱਟ ਤੋਂ ਘੱਟ ਇੱਥੇ 5 ਤੋਂ 7 ਬੰਦੇ ਜਿਹੜੇ ਆ ਉਹ ਹੋਣੇ ਚਾਹੀਦੇ ਆ, ਤਾਂ ਕਿ ਜਿਹੜੀ ਇਹ ਸਾਡੀਆਂ ਮਹਿਲਾਵਾਂ ਜਾਂ ਸਾਡੇ ਜਿੰਨੇ ਵੀ ਵਾਰਡਨ ਮਹਿਲਾਵਾਂ ਨੇ ਉਹਨਾਂ ਦੀ ਰੱਖਿਆ ਯਕੀਨੀ ਬਣਾਈ ਜਾ ਸਕੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਸਕੇ, ਕਿਉਂਕਿ ਇੱਥੇ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਕਿ ਹਾਲੇ ਇੱਥੇ ਟ੍ਰੇਨਿੰਗ ਦੇ ਲਈ ਕੰਮ ਕਰ ਰਹੀਆਂ ਨੇ, ਉਹਨਾਂ ਬੱਚੀਆਂ ਦੀ ਵੀ ਜਿਹੜੀ ਇਹ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਹਸਪੀਟਲ ਦੀ ਉਹ ਸੁਰੱਖਿਆ ਵਧਾ ਕੇ ਇੱਥੇ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਵਧਾ ਦੇਣੀ ਚਾਹੀਦੀ ਹੈ, ਤਾਂ ਕਿ ਗੁਰਦਾਸਪੁਰ ਦਾ ਹਸਪੀਟਲ ਸੁਰੱਖਿਆ ਦੇ ਵਿੱਚ ਰਹਿ ਸਕੇ। ਬਹੁਤ ਸਾਰੀਆਂ ਵਾਰਡਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਡਾਕਟਰ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਬਹੁਤ ਜ਼ਿਆਦਾ ਜਿਹੜਾ ਆ ਖਤਰਾ ਮਹਿਸੂਸ ਹੁੰਦਾ ਆ ਉਸ ਸਮੇਂ ਜਦੋਂ ਅਸੀਂ ਇੱਕ ਵਾਰਡ ਤੋਂ ਦੂਸਰੀ ਵਾਰਡ ਦੇ ਵਿੱਚ ਵਿਜ਼ਿਟ ਕਰਦੇ ਹਾਂ। ਬਹੁਤ ਸਾਰੇ ਲੋਕ ਜਿਹੜੇ ਆ ਇਸ ਤਰ੍ਹਾਂ ਦੇ ਕਮੈਂਟ ਕਰ ਜਾਂਦੇ ਨੇ ਜਾਂ ਇਸ ਤਰ੍ਹਾਂ ਦੇ ਕਹਿਣ ਤੋਂ ਭਾਵ ਵੀ ਗਲ ਪੈਣ ਦੀ ਕੋਸ਼ਿਸ਼ ਕਰਦੇ ਨੇ, ਜਿਹੜੇ ਕਿ ਮਰੀਜ਼ ਦੇ ਨਾਲ ਅਟੈਂਡੈਂਟ ਆਏ ਹੁੰਦੇ ਆ, ਜੇ ਕਰ ਦਾਂਗੇ ਉਹ ਕਰ ਦਾਂਗੇ। ਤੇ ਉੱਥੇ ਕਿਤੇ ਨਾ ਕਿਤੇ ਜਿਹੜਾ ਆ ਇੱਕ ਡਾਕਟਰ ਦੇ ਵਿੱਚ, ਵਾਰਡਨ ਦੇ ਵਿੱਚ ਜਾਂ ਜਿੰਨੀਆਂ ਵੀ ਜਿਹੜੀਆਂ ਨਰਸ ਨੇ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦਾ ਡਰ, ਇੱਕ ਤਰ੍ਹਾਂ ਦਾ ਸਹਿਮ ਦਾ ਮਾਹੌਲ ਜਿਹੜਾ ਹੋ ਜਾਂਦਾ ਆ। ਸੁਰੱਖਿਆ ਨਹੀਂ ਹੈ ਪੂਰੀ ਤਰ੍ਹਾਂ। ਇਸ ਮਾਮਲੇ ਨੂੰ ਵੇਖਣ ਤੋਂ ਬਾਅਦ ਵੀ ਜਿਹੜਾ ਆ ਗੁਰਦਾਸਪੁਰ ਦਾ ਪ੍ਰਸ਼ਾਸਨ ਸੁੱਤਾ ਪਿਆ ਆ। ਉਹਨਾਂ ਨੂੰ ਚਾਹੀਦਾ ਕਿ ਸਰਕਾਰੀ ਹਸਪੀਟਲ ਦੀ ਜਿਹੜੀ ਸੁਰੱਖਿਆ ਵਧਾ ਦੇਣੀ ਚਾਹੀਦੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਤੇ ਪੱਤਰਕਾਰ Sanjiv Bawa ਦੀ ਇਹ ਰਿਪੋਰਟ।
ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਮੈਂ ਆਸ਼ਾ ਸਟਾਫ ਆ, ਮੈਂ ਲੇਬਰ ਰੂਮ 'ਚ ਜੋਬ ਕਰਦੀ ਹਾਂ। ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆਂ ਨੂੰ।
ਤੁਹਾਡੇ ਸਮੇਂ ਦੌਰਾਨ ਕੋਈ ਇੱਦਾਂ ਦੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੈ ਕੇ ਲੱਗਾ ਹੋਏ ਕਿ ਇਨਸਿਕਿਉਰ ਹੈ ਹਸਪੀਟਲ ਦਾ ਸਟਾਫ, ਲੇਡੀਜ਼ ਸਟਾਫ ਖਾਸ ਕਰਕੇ?
ਭਾਜੀ, ਇੱਥੇ ਤਾਂ ਡੇਲੀ ਦੂਜੇ ਤੀਜੇ ਦਿਨ ਤੇ ਇੱਦਾਂ ਦੀ ਘਟਨਾ ਹੁੰਦੀ ਰਹਿੰਦੀ ਆ, ਕਿਉਂਕਿ ਇੱਥੇ ਲੇਬਰ ਰੂਮ ਆ, ਇੱਕ ਮਰੀਜ਼ ਦੇ ਨਾਲ ਘੱਟੋ ਘੱਟ ਬਹੁਤੇ ਨਹੀਂ 4-5 ਜਣੇ ਆਦਮੀ ਆਉਣਗੇ। ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ, ਪਰ ਉਹਨਾਂ ਆਦਮੀਆਂ 'ਚ ਇੱਕ ਦੋ ਜਣੇ ਨੇ ਰਾਤ ਨੂੰ ਸ਼ਰਾਬ ਪੀ ਕੇ ਹੀ ਆਉਂਦੇ ਆ।
ਫਿਰ ਕੀ ਕੁਝ ਗੱਲਾਂ ਕਰਦੇ ਜਾਂ ਕਿੰਨਾ ਕਮੈਂਟ ਬਾਜੀ ਕਰਦੇ ਨੇ?
ਕਮੈਂਟ ਬਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਰਦੇ, ਪਰ ਜਿਹੜੇ ਸ਼ਰਾਬੀ ਬੰਦੇ ਉਹ ਬਹਿਸ ਕਰਦੇ ਨਾ ਸਾਡੇ ਨਾਲ, ਕੁਛ ਵੀ ਗੱਲ ਬਹਿਸਣਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ ਉੱਪਰੋਂ, ਇੱਦਾਂ ਕਰ ਦਾਂਗੇ, ਤੁਹਾਡੀ ਇੱਥੇ ਕੀ ਵੈਲਿਊ ਆ। ਹੁੰਦਾ ਬਹਿਸ ਬਸਾਈ ਤਾਂ ਹੁੰਦੀ ਆ, ਪਰ ਅਸੀਂ ਵੀ ਥੋੜ੍ਹਾ ਡਰ ਜਾਂਦੇ, ਚੁੱਪ ਕਰ ਜਾਂਦੇ ਹਾਂ ਵੀ ਚਲੋ ਜੇ ਕਿਤੇ ਲੋੜ ਪੈਂਦੀ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ, ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ, ਉਹ ਬਸ ਇੰਨਾ ਕੁ ਕਰ ਸਕਦੇ ਅਸੀਂ।
ਕੋਈ ਐਸੀ ਘਟਨਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮਿਸਬਿਹੇਵ ਹੋਇਆ ਹੋਏ?
ਹੁੰਦਾ ਸਰ, ਕਈ ਵਾਰੀ ਹੁੰਦਾ ਹੀ। ਇਹੀ ਆ ਵੀ ਵੱਧ ਘੱਟ ਲੋਕ ਬੋਲ ਜਾਂਦੇ, ਬਹੁਤ ਜ਼ਿਆਦਾ ਵੱਧ ਘੱਟ ਬੋਲ ਜਾਂਦੇ ਆ ਵੀ ਤੁਸੀਂ ਇੱਥੇ ਕੀ ਆ, ਅਸੀਂ ਤਾਂ ਇੱਦਾਂ ਕਰ ਦਾਂਗੇ ਤੁਹਾਨੂੰ, ਇੱਦਾਂ ਕਰ ਦਾਂਗੇ।
ਕਦੀ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ ਸਰ, ਥੋੜ੍ਹੀ ਬਹੁਤੀ ਪਤਾ ਹੀ ਆ ਸਾਰਿਆਂ ਨੂੰ, ਇੱਥੇ ਉੱਪਰ ਤੱਕ ਹਾਈ ਪਤਾ ਹੀ ਆ, ਐਡਮਿਨਿਸਟ੍ਰੇਟਰ ਨੂੰ ਪਤਾ ਹੀ ਆ ਵੀ ਇੱਥੇ ਇਹ ਵਾਲੀਆਂ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਹੀ ਉਹ ਵੀ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀਜ਼ ਹੀ ਸਟਾਫ ਹੁੰਦਾ ਹੀ ਉਹ।
ਕੀ ਮੰਗ ਹੈ ਤੁਹਾਡੇ ਸਿਕਿਉਰਿਟੀ ਨੂੰ ਲੈ ਕੇ, ਕੀ ਮੰਗ ਹੈ?
ਸਿਕਿਉਰਿਟੀ ਸਰ ਇਹੀ ਆ ਵੀ ਘੱਟੋ ਘੱਟ 5-6 ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਆ, ਹੋਣੇ ਚਾਹੀਦੇ ਜ਼ਰੂਰ, ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ, 15-20 ਜਾਣੇ ਸਟੂਡੈਂਟ ਬੱਚੇ ਹੁੰਦੇ ਆ।
ਰਾਤ ਦੇ ਟਾਈਮ ਛੋਟੀਆਂ ਛੋਟੀਆਂ ਏਰੀਆ ਵਾਸਤੇ
ਹਾਂ, ਤੁਹਾਨੂੰ ਪਤਾ ਹੀ ਆ, ਛੋਟੇ ਛੋਟੇ ਬੱਚੇ ਆ ਸਾਰੇ, ਹੈ ਵੀ ਅਨਮੈਰਿਡ ਬੇਟੀਆਂ ਸਾਰੀਆਂ, ਅਤੇ ਅਸੀਂ ਵੀ ਇੱਥੇ ਡਰ ਜਾਂਦੇ ਹਾਂ ਵੀ ਅਸੀਂ ਉਹਨਾਂ ਦੀ ਦੇਖਭਾਲ ਕਰੀਏ ਜਾਂ ਅਸੀਂ ਆਪਣੀ ਡਿਊਟੀ ਕਰੀਏ ਇੱਥੇ।
ਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਹਾਂ ਪੀਡੀਆਟ੍ਰਿਕ ਵਾਰਡ 'ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ ਨੀਚੇ ਕਾਲ ਆਈ ਸੀ ਬੱਚਾ ਚੈੱਕ ਕਰਨ, ਮੈਂ ਦੇਖਣ ਆਈ ਸੀ।
ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਰਾਤ ਨੂੰ ਜ਼ਿਆਦਾ?
ਸਮੱਸਿਆਵਾਂ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ। ਅਗਰ ਇੱਕ ਵਾਰਡ 'ਚ ਦੂਸਰੀ ਵਾਰਡ 'ਚ ਆਉਣਾ ਪੈ ਰਿਹਾ ਤੇ ਰਸਤੇ ਵਿੱਚ ਕੁਛ ਇੱਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ, ਕੁਛ ਕਮੈਂਟ ਬਹੁਤ ਹੀ ਕਰਦੇ ਹੈ, ਫਾਲਤੂ ਦਾ ਬੋਲ ਕੇ ਜਾਂਦੇ ਹੈ।
ਕਿੱਦਾਂ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਇੱਥੇ ਹਸਪੀਟਲ 'ਚ?
ਇੱਕ ਤਾਂ CCTV camera ਸਾਰੇ ਵਰਕਿੰਗ ਹੋਣੇ ਚਾਹੀਦੇ ਆ, ਬਾਕੀ ਐਟਲੀਸਟ ਇੱਕ ਵਾਰਡ 'ਚ ਇੱਕ ਗਾਰਡ ਹੋਣਾ ਚਾਹੀਦਾ।
ਕਿੰਨੇ ਵਾਰਡ ਨੇ ਟੋਟਲ ਇੱਥੇ?
ਇੱਥੇ ਸਰਜੀਕਲ ਵਾਰਡ ਹੈ, ਮੈਡੀਸਿਨ ਵਾਰਡ ਹੈ, ਬੱਚਿਆਂ ਵਾਲੀ ਵਾਰਡ ਹੈਗੀ ਹੈ, ਲੇਬਰ ਰੂਮ ਹੈਗਾ, ਐਮਰਜੈਂਸੀ ਆ ਗਈ ਹੈ।
ਪੰਜ ਛੇ ਵਾਰਡ ਹੈ, ਮਤਲਬ ਛੇ ਸਿਕਿਉਰਿਟੀ ਗਾਰਡ ਚਾਹੀਦੇ।
ਹਾਂਜੀ, ਐਟਲੀਸਟ ਪੰਜ।
ਕਦੀ ਕੋਈ ਐਸੀ ਘਟਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰ ਫੀਲ ਕੀਤਾ ਹੋਏ?
ਹਾਂਜੀ, ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ, ਪੇਸ਼ੈਂਟ ਦੇ ਅਟੈਂਡੈਂਟ, ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ 'ਚ ਬਾਹਰ ਜਾ, ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ, ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ।
ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਹੈ SMO sir ਨੂੰ।
ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਸਿਕਿਉਰਿਟੀ ਦਾ ਅਰੇਂਜਮੈਂਟ ਵਧਣਾ ਚਾਹੀਦਾ?
ਨਹੀਂ, ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦਾ ਆਪਣੇ ਇੱਕ ਗਾਰਡ ਹੈਗੇ ਆ, ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ।
ਤੁਹਾਡੇ ਹਿਸਾਬ ਦੇ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਹਿਣਾ ਪੈਂਦਾ ਰਾਤ ਨੂੰ ਜੇ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ?
ਬਸ ਇਹੀ ਆਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ, ਉਹਨਾਂ ਦਾ ਥੋੜ੍ਹਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਫੀਮੇਲ ਸਟਾਫ ਲਈ।
ਰਾਤ ਨੂੰ ਜਦੋਂ ਗਾਰਡ ਵਗੈਰਾ ਆਉਂਦਾ ਜਾਂ ਤੁਸੀਂ ਕਿਸੇ ਨੂੰ ਮਨਾ ਕਰਦੇ ਅਟੈਂਡੈਂਟ ਨੂੰ ਵੀ ਨਹੀਂ ਆਉਣਾ ਹੈਗਾ, ਫਿਰ ਉਹ ਕਿਸ ਤਰ੍ਹਾਂ ਦਾ
ਉਹ ਨਹੀਂ ਮੰਨਦੇ ਹੈਗੇ, ਨਹੀਂ ਮੰਨਦੇ ਹੈਗੇ, ਕੋਈ ਵੀ ਨਹੀਂ ਮੰਨਦਾ ਹੈਗਾ।
ਕੀ ਮੰਗ ਹੈਗੀ ਤੁਹਾਡੀ ਵੈਸੇ?
ਬਸ ਆਹੀ ਮੰਗ ਹੈਗੀ ਕਿ ਹਰ ਇੱਕ ਵਾਰਡ 'ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ।
ਕੀ ਨਾਂ ਜੀ ਆਪਣਾ?
ਇਹ SI Bhupinder Singh.
ਤੇ ਤੁਸੀਂ ਦੱਸ ਦਿਓ ਜੀ, ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਹੈਗੀ ਹੈ?
ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਰੈਸਟ ਹੁੰਦੀ ਹੈ ਸਰ, ਸ਼ਾਮਾਂ ਨੂੰ ਫੇਰ 8 ਵਜੇ ਡਿਊਟੀ ਆ ਜਾਂਦੀ ਹੈ।
ਇੱਕ ਇੱਕ ਗਾਰਡ ਹੀ ਇੱਥੇ?
ਇਕੱਲਾ ਸਿੰਗਲ ਹੀ ਆ ਸਰ, ਮਤਲਬ ਰਾਤ ਨੂੰ ਇਕੱਲਾ ਹੀ ਹੁੰਦਾ, ਦਿਨੇ ਦੋ ਹੁੰਦੇ ਆ ਸਰ।
ਲੱਗਦਾ ਕਿ ਮੁਕੰਮਲ ਹੈ ਮਤਲਬ?
ਨਹੀਂ ਸਰ, ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ।
ਰਾਤ ਨੂੰ ਦੋ ਬੰਦੇ ਹੋਣੇ।
ਹਾਂ, ਘੱਟੋ ਘੱਟ ਦੋ ਬੰਦੇ।
ਕਿੰਨੇ ਕੁ ਲੜਾਈਆਂ ਝਗੜੇ ਹੁੰਦੇ ਰਹੇ ਜਦੋਂ ਕੋਈ ਕਿੰਨੀ ਮੁਸ਼ਕਲ ਆਉਂਦੀ ਹੈ?
ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਣੇ ਹੀ ਆਉਣੇ ਆ, ਲਾਜ਼ਮੀ ਹੈ ਨਾ, ਕੋਈ ਰਾਤ ਸੁੱਕੀ ਲੰਘ।
ਦੋ ਮੁਲਾਜ਼ਮਾਂ ਨਾਲ ਸਾਰੀ ਰਾਤ ਇੰਨੀ ਅਵਾਰਡ ਹੈ, ਕਦੀ ਉੱਤੇ ਕਦੀ ਥੱਲੇ, ਦੋ ਮੁਲਾਜ਼ਮਾਂ ਨਾਲ ਕਿੱਦਾਂ ਸਰੇਗਾ?
ਸਰ ਇਵੇਂ ਹੈ ਨਾ ਸਰ, ਦੋ ਬੰਦੇ ਹੋਣ ਨਾ, ਇਹ ਵੀ ਥੋੜ੍ਹਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੋਟਾ, ਨਹੀਂ ਤੇ ਇਕੱਲੇ ਨੂੰ ਦੌੜੇ ਰਹਿਣਾ, ਮੈਂ ਇੱਦਾਂ ਡੈਰੀ ਫੜ ਕੇ ਸਾਰੀ ਰਾਤ ਦੌੜਦਾ ਰਹਿੰਦਾ।
ਕਦੇ ਇਦਾਂ ਵੀ ਹੋਇਆ ਕਿ ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ ਹੋਵੇ, ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਲੋਕਾਂ ਨੇ?
ਇਹ ਤਾਂ ਰਾਤ ਰੋਜ਼ ਦਾ ਹੀ ਕੰਮ ਆ ਸਰ, ਰੋਜ਼ ਲੜਾਈ ਹੁੰਦੀ ਆ।
ਸ਼ਰਾਬ ਪੀ ਕੇ ਆ ਜਾਂਦੇ।
ਸ਼ਰਾਬ ਪੀ ਕੇ ਆ ਜਾਂਦੇ ਆ, ਚਿੱਟਾ ਚੁੱਟਾ ਲੋਕ ਲਾਉਂਦੇ ਆ, ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ।
ਤੁਹਾਡੇ ਨਾਲ ਵੀ ਲੜਾਈ ਝਗੜਾ ਕਰਦੇ ਆ?
ਧੱਕੇ ਨਾਲ ਗਲ ਪੈ ਜਾਂਦੇ ਆ ਲੋਕ। ਵੇਖੋ ਜੀ, ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ, ਲੋਕ ਆਪਣੀ ਅੜੀ ਤੇ ਅੜੇ ਰਹਿੰਦੇ ਆ।